Hello everyone, welcome back to my channel. So I hope you are doing well. So ਅੱਜ ਫੇਰ ਆ ਗਏ ਇੱਕ ਵਲੌਗ ਦੇ ਨਾਲ। ਸੋ ਤੁਹਾਨੂੰ ਪਤਾ ਹੋਊਗਾ ਕਿ ਆਪਾਂ ਇੰਨੇ ਰੈਡੀ ਸ਼ੈਡੀ ਕਿਉਂ ਹੋ ਕੇ ਖਲੋਤੇ ਹਾਂ।
मेरे को जाना पड़ेगा, मेरे को जाना पड़ेगा, मेरे को जाना पड़ेगा।
ਤਾਂ ਆਪਾਂ ਅੱਜ ਚੱਲੇ ਹੀ ਮੈਰਿਜ ਤੇ। ਸੋ ਇਹਨਾਂ ਦੇ ਫਰੈਂਡ ਦੀ ਮੈਰਿਜ ਸੀਗੀ, ਆਪਾਂ ਉੱਥੇ ਚੱਲੇ ਸੀ। ਤੋ ਆਪਾਂ ਮਤਲਬ ਹੁਣ ਵਲੌਗ ਦੀ ਸਟਾਰਟਿੰਗ, ਵਲੌਗ ਇੱਕ ਵਾਰ 12 ਵਜੇ ਦਾ ਟਾਈਮਿੰਗ ਹੈਗੀ ਸੀ, ਆਪਾਂ 1 ਵਜੇ ਨਿਕਲਣੇ ਆ।
शाबाश बेटा।
ਤੇ ਹਾਂ।
ਤੇ ਜਾਣਾ ਵੀ ਦੂਰ ਆ, 1 ਘੰਟੇ ਦਾ ਸਫ਼ਰ ਹੀ ਆ, ਬਟਾਲੇ ਜਾਣਾ ਵਾ।
ਆ ਤੇ ਬਟਾਲਾ ਆ ਨਾਲੇ ਤੇ।
ਤੇ ਚਲੋ ਪਤਾ ਨਹੀਂ, ਪਤਾ ਕੀ ਆ, ਬਟਾਲਾ ਕਹਿਣਾ ਸੌਖਾ ਆ, ਜਿਹੜੀ ਲੋਕੇਸ਼ਨ ਤੇ ਜਾਣਾ ਨਾ ਆਪਾਂ, ਉਹ ਲੋਕੇਸ਼ਨ ਆਪਾਂ ਕਿਹੜਾ ਕਦੇ ਹੋ ਕੇ ਆਉਂਦੇ ਰਹਿੰਦੇ ਆ, ਜਿਹੜਾ ਸਿੱਧਾ ਚੱਲ ਜਾਣਾ।
ਹਾਂ, ਉਹ ਲੱਭਣੀ ਆ। ਹਾਂ।
ਹੁਣ ਲੋਕੇਸ਼ਨ ਲੱਭਣੀ ਪੈਣੀ ਪਹਿਲੇ, ਤੇ ਬੜੀ ਦੂਰ ਹੈ, ਤੇ ਇਸ ਕਰਕੇ ਥੋੜਾ ਜਿਹਾ ਉਹ ਵੀ ਡਿਫੀਕਲਟ ਹੁੰਦਾ ਨਾ ਫਿਰ।
ਹੂੰ ਹੂੰ ਹਾਂ ਹਾਂ, ਸੋ I hope ਤੁਹਾਨੂੰ
ਤੇ ਵਲੌਗ ਇੰਟਰਸਟਿੰਗ ਹੋਣ ਜਾ ਰਿਹਾ ਵਾ, ਤੇ ਵਲੌਗ ਨਾਲ ਬਣੇ ਰਹੋ ਇਦਾਂ ਹੀ, ਤੇ ਹੋਪ ਕਰਦੇ ਆ।
ਮਿਲਦੇ ਆ ਤੁਹਾਨੂੰ ਵਲੌਗ ਵਧੀਆ ਲੱਗੂਗਾ।
ਹਾਂ
ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਚੈਨਲ ਨੂੰ ਬਹੁਤ ਸਾਰਾ ਪਿਆਰ ਦਿਓ। ਸੋ ਇਦਾਂ ਹੀ ਵਲੌਗ ਨਾਲ ਬਣੇ ਰਹੋ। Stay tuned.
ਉਹ ਜੀ ਐਂਟਰੀ ਹੋਈ ਨਹੀਂ ਤੇ ਬੱਚੇ ਨੇ ਪਹਿਲੇ ਹੀ ਬਾਹਰ ਲੈ ਆਂਦਾ ਵਾ ਵੀ ਆਹ ਚੀਜ਼ ਲੈਣੀ ਆ ਆਪਾਂ। ਇਹ ਨਹੀਂ ਲੈਣਾ, ਇਹ ਪਹਿਲੇ ਖਰਾਬ ਕਰ ਦਿਆ ਥਾ ਆਪਨੇ।
ये घर पे, ये घर पे है तेरे पास, कुछ और ले ले।
ਇਹ ਕਿਆ ਹੈ? ਅੱਛਾ, ਉਹ ਜੋੜਨ ਵਾਲਾ।
ਉਹ ਆਪਣਾ
ਕਿੰਨੇ ਦਾ ਹੈ ਭਾਜੀ? ਦਿਓ ਯਾਰ 100। ਇਹ ਤਾਂ ਮੈਂ
ਚਲੋ ਦੋ ਤੁਸੀਂ ਨਾ ਜੀ ਜੀ ਨੇ ਤੇ ਆਂਦੇ ਹੀ ਲੈ ਲਈ ਆ।
ਹੈਂ, ਆਂਦੇ ਖਿਡੌਣੇ।
ਖਿਡੌਣੇ ਆਂਦੇ ਲੈ ਲਏ ਹੈ।
ਕਿਆ?
ਹੈਂ,
ਅੱਛਾ ਅੱਛਾ।
क्या हुआ?
ਕਹਿੰਦਾ जैसे शफा खेलती ना ऐसे खेलूंगा।
ਅੱਛਾ, ਬੜਾ ਨੋਟੀ ਬੱਚਾ ਇਹ ਹੈ।
हाँ ਚਲੋ।
ਗੱਡੀ ਭਲਾ ਬਾਹਰ ਨਹੀਂ ਲਾਉਣੀ ਕਿ ਨਹੀਂ?
बड़ा नोटी बच्चा है।
ਹੈ।
ਕੀ
ਗੱਡੀ ਬਾਹਰ ਨਹੀਂ ਲਾ ਸਕਦੀ।
ਬਾਹਰ ਹੀ ਲਾ ਕੇ ਤੇ ਬਾਅਦ ਚੋਂ ਜਾਣਾ ਕਹਿਣਾ ਗੱਡੀ ਚੋਰੀ ਹੋ ਗਈ ਤੇ ਕਹਿਣਾ ਕਿਹਨੂੰ ਆ?
ਦਿਲ ਨਹੀਂ ਲੱਗਣ ਦਿਆ, ਮੇਰਾ ਘਰ ਜਾਣੇ का टाइम हो रहा है और ਦਰਅਸਲ ਇਹਦਾ ਕੋਈ ਸਾਥੀ ਨਹੀਂ ਗਾ ਤੇ ਤਾਂ ਕਹਿਣ ਦਿਆ ਵਾ।
ਹੂੰ ਹੂੰ
आपको अच्छा नहीं लगा? हाँ, कहना मुझे नहीं ये अच्छा लगा।
ਉਹਦਾ ਕੋਈ ਸਾਥੀ ਨਹੀਂ ਨਾ ਹੈਗਾ ਇੱਥੇ।
हाँ, एक अपने टॉय ले तो लिया, इससे खेलो आप। कहते इससे भी घर जाके खेलूंगा, इससे भी नहीं खेलना।
ਉਹਨੂੰ ਪਤਾ ਨਾ ਭਾਈ ਇੱਥੇ ਰਹਿ ਜਾਣਾ, ਡਿੱਗ ਗਿਆ ਥੱਲੇ।
हाँ
ਨਹੀਂ ਨਹੀਂ, ਉਹ ਨਹੀਂ ਭਾ, ਸਫਾਈ ਤਾਂ ਆਦੀ ਹੈਗੀ, ਕੋਈ ਖਾਣ ਲਈ ਆਊਗਾ।
हाँ जी।
ਖਾਣ ਲਈ ਆਣ ਨਹੀਂ ਦਿਆ ਕੁਝ ਹੈ।
ਸਫਾਈ ਵੀ ਤਾਦੀ ਹੋਣੀ ਹੈ, ਖਾਣ ਲਈ ਆਊਗਾ ਕੋ।
एक और पानी पीना।
अरे कहना क्या चाहते हो?
इसका हम क्या करें? इसकी हम जैसे ये देखो बेबी घोड़ा बना रहा है ना, हम इसको घर बनाएंगे।
अच्छा मामा, चलो उधर चले।
हाँ, घर ਚਲੇ ਇਹਨੂੰ ਘਰ ਜਾਂਦੇ ਇਹਨੇ ਕਾਲੀ ਇਹਨੂੰ ਪਈ ਹੋਈ ਆ। मुझे अपने घर जाना है, मुझे घर जाना है। ਸੋ ਆਪਣਾ ਹੁਣ ਹਾਲੇ ਫੋਟੋ ਸ਼ੂਟ ਵਗੈਰਾ ਹੋਣ ਡਿਆ। ਹਾਂ
ਇੱਧਰ ਆਏ ਹੁਣ ਫੋਟੋ ਸ਼ੂਟ ਕਰਵਾਉਣ ਲਈ, ਕਹਿੰਦੇ ਥੋੜਾ ਫੋਟੋ ਸ਼ੂਟ ਕਰ ਲਈਏ ਵੀ ਹੈਂ।
ਹਾਂਜੀ। ਤੇ ਕਿਉਂਕਿ ਕੀ ਕਹਿੰਦੇ ਨੇ,
ਆ ਬਨਾਨਾ ਘੁਮਾ ਲਾ ਮੱਥਾ।
ਹਾਲੇ ਬ੍ਰਾਈਡ ਵਗੈਰਾ ਵੀ ਨਹੀਂ ਆਈ ਹੈਗੀ ਹਾਲੇ ਤੇ।
ਠੰਡ ਲੱਗਣ ਦੀ ਵੇਖੋ।
ਹਾਂ, ਹੈਗੀ ਪਰ ਵੈਲਵੇਟ ਦੀ ਆ, ਬਟ ਠੰਡ ਲੱਗ ਰਹੀ ਆ।
ਹੂੰ ਹੂੰ
ਅੱਜ ਧੁੱਪ ਵੀ ਨਹੀਂ ਇੰਨੀ ਖਾਸ ਸੀਗੀ। ਹਾਂ ਹਾਂ
ਹਵਾ ਵੀ ਠੰਡੀ ਚੱਲਣ ਦੀ ਨਾ, ਬਾਹਰ ਵਾਲਾ ਏਰੀਆ ਨਾ ਥੋੜਾ ਜਿਹਾ, ਹਵਾ ਵੀ ਐਂ ਚਿਲਡ ਚੱਲਣ ਦੀ।
ਹਾਂ, ਉਹਦਾ ਕਹਿੰਦੇ ਨੇ ਸਾਰਾ ਓਕੇ ਆ ਮਤਲਬ।
ਹੂੰ ਹਾਂਜੀ ਸਾਹਿਬ ਜੀ, ਕਿੱਦਾਂ
ਹਾਂ ਹਾਂਜੀ।
ਹਾਂਜੀ, ਮਾਹੌਲ ਤਾਂ ਠੀਕ ਹੈ, ਬਾਕੀ ਵੇਟਰ ਨਹੀਂ ਕੋਈ ਆਉਣ ਡਿਆ ਯਾਰ।
ਮਾਹੌਲ? ਕਹਿੰਦਾ ਮਾਹੌਲ ਤਾਂ ਠੀਕ ਹੈ, ਵੇਟਰ ਨਹੀਂ।
ਵੇਟਰ ਨਹੀਂ ਕੋਈ ਵਿਕਣ ਡਿਆ ਹੁਣ ਐਂਡ।
ਹਾਂ ਚਲੋ ਕੋਈ ਨੀ, ਅੰਦਰ ਚੱਲਦੀ ਆ, ਅੰਦਰ ਵੇਖਦੇ ਮਾਹੌਲ ਚੱਲ ਕੇ।
ਚਲੋ ਵੇਖਦੇ ਆਂ, ਇੱਥੇ ਹੋਣਗੇ ਕਿਤੇ ਨਾ ਕਿਤੇ, ਉਸਤਾਦ ਨਾਲ ਲੱਭਣਾ ਪੈਣਾ।
ਹੂੰ ਤੇ ਬੋਤਲ ਦੇਣੀ ਪੈਣੀ ਇੱਕ ਉਹਨਾਂ ਨੂੰ ਪਹਿਲੇ, ਫੇਰ ਹੀ ਆਣਾ ਉਹਨਾਂ ਨੇ।
ਫੇਰ ਇਹਨਾਂ ਨੇ ਖਹਿੜਾ ਨਹੀਂ ਛੱਡਣਾ ਤੁਹਾਡੇ ਜਾਂਦੇ ਤੱਕ।
ਫੇਰ ਉਹਨਾਂ ਨੇ ਜਦੋਂ ਤੱਕ ਜੇਵਾ ਨੇ ਢਿੱਲਾ ਕਰਨਾ,
इसका घोड़ा बनाएंगे।
ਉਦੋਂ ਤੱਕ ਨੀ ਇਹਨਾਂ ਨੇ ਖੜਾ ਛੱਡਣਾ ਹੁੰਦਾ।
ਤੇ ਜੋ ਮੰਗਾ ਜੋ ਖਾਣਾ ਵੀ ਨੇ ਉਹ ਵੀ ਆਈ ਜਾਣਾ ਵਾ।
ਆ ਘਾਹ ਵੀ ਭਾਵੇਂ ਪੁੱਟ ਕੇ ਲੈਣ। ਲਓ ਜੀ, ਇੱਧਰ ਵੇਖੋ ਫੋਟੋ ਸ਼ੂਟ ਚੱਲਣ ਦੇ ਮੋਹਤਰਮਾ ਦਾ। ਹੋ ਗਿਆ ਫੋਟੋ ਸ਼ੂਟ?
ਫੋਟੋ ਸ਼ੂਟ ਬੰਦਾ ਜਿੰਨੀਆਂ ਫੋਟੋਆਂ ਖਿਚਾਈ ਜਾਵੇ ਓਨੀਆਂ ਥੋੜੀਆਂ ਹੁੰਦੀਆਂ ਵਾ।
ਨਾ ਪਾਰਟੀ ਚ ਆ ਕੇ ਹੀ ਕੁਝ ਹੀ ਹੁੰਦਾ ਵਾ ਹਨਾ।
ਜਿੰਨੀ ਬੰਦਾ ਰੀਲਸ ਬਣਾਵੇ ਓਨੀ ਥੋੜੀਆਂ ਵਾ।
ਹੂੰ
हाँ, नाचा आज हम दोनों सेम सेम हो गए, सेम पिंच सेम पिंच।
ਇਧਰ ਦੇਖੋ।
ਹਾਂਜੀ, ਦੱਪੀ ਜਾਂਦੇ ਚਿਕਨ ਨਹੀਂ ਤੇ ਇਹ ਕੀ ਖਾਂਦੇ? ਪਨੀਰ, ਪਨੀਰ ਵਾਲੇ ਪਕੌੜੇ।
ਤੇ ਮੇਰੇ ਕੋਲ ਪਲੇਟਾਂ ਹੀ ਨਹੀਂ ਹੋੜੀਆਂ ਰੱਖ ਦਿੱਤੀਆਂ ਉਹਨਾਂ, ਸਾਰਿਆਂ ਨੂੰ ਲੱਗਦਾ ਕਿ ਮੈਂ ਖਾਧਾ ਆ। ਉਹਨੇ ਇਹਨੂੰ ਬਬਲ ਗਮ ਸਮਝਿਆ, ਕਹਿੰਦਾ ਠਾ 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 ਠਾ। ਇਹ क्या है?
बबल गन था था था।
ਬਬਲ ਗਮ ਠਾ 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 ਠਾ।
मम्मा, पापा, था था। पापा।
ਉਹ ਤੇ ਕੋਈ ਕਹਿੰਦੇ ਨੇ ਖਾਣ ਕੋਈ ਦਿਆ ਨਹੀਂ ਆ ਹੈ।
अरे पापा, ये तो बबल गन
ਖਾਓ ਤਾਂ।
ਹਾਂ,
डाल। पापा, ये बबल गन चिकन है, इसे मैं खा सकता हूँ।
ਤੂੰ ਵੀ ਕਹਿ ਦੇਣਾ ਕੀ ਹੈ, ਕੀ ਹੈ।
ਕੀ ਹੈ, ਕੀ ਹੈ? ਚਿਕਨ ਹੀ ਆ, ਚਿਕਨ ਹੀ ਆ, ਖਾਣਾ ਨਹੀਂ, ਖਾਣਾ ਨਹੀਂ। ਹੂੰ ਹੂੰ
ਉਧਰ ਬਹੂ ਉਹਨਾਂ ਨੂੰ ਆਪਣੇ ਕੈਮਰੇ ਦੀ ਟੈਨਸ਼ਨ ਪਈ ਦੀ, ਕੈਮਰੇ ਦੀ ਸੈਟਿੰਗ ਖਰਾਬ ਹੋ ਗਈ।
ਮੈਂ ਐਡਿਟ ਕਰਨੇ ਐਡਿਟ ਕਰਨਾ, ਪਤਾ ਨਹੀਂ ਕੀ ਹੈ, ਕੋਈ ਨਹੀਂ ਕਰ ਲਾਂਗੇ।
ਹੁਣ ਟੈਨਸ਼ਨ ਪੈ ਗਈ ਆ ਕਿ ਮੈਂ ਹੁਣ ਤੇ ਫੋਨ ਨਵਾਂ ਲਿੱਤਾ ਵਾ ਤੇ ਮੇਰਾ ਹੁਣੇ ਫੋਨ ਖਰਾਬ ਹੋ ਗਿਆ।
ਆਹ।
ਨਹੀਂ, ਕੈਮਰੇ ਦੀ ਸੈਟਿੰਗ ਹੋਣ ਵਾਲੀ ਹੈ।
ਕੈਮਰੇ ਸੈਟਿੰਗ ਹੋਣ ਵਾਲੀ। ਹੂੰ ਹੂੰ ਹਾਂਜੀ, ਫਿਰ ਚਲੀਏ ਫਿਰ।
ਚੱਲੀਏ ਕਿ ਬਸ ਮੁੰਡੇ ਨੂੰ ਮਿਲ ਲਈਏ ਵੀ, ਸ਼ਕਲ ਵਿਖਾ ਲਈਏ ਕਿ ਆਏ ਆਪਾਂ ਤੇ ਚੱਲਦੇ ਆਂ।
ਹਾਂ। ਅਰੇ, ਮੇਰੀ ਡਰੈਸ ਥੋੜੀ ਸਾਫ਼ ਕਰਨਾ ਹੈ ਉਧਰ।
ਵੈਸੇ ਵੀ ਜਿਸ ਕੁੜੀ ਦੀ ਮੈਰਿਜ ਹੋਣੀ ਹੁੰਦੀ, ਉਹਦੇ ਮਨ 'ਚ ਇਹੋ ਹੀ ਹੁੰਦਾ ਕਿ ਮੇਰੀ ਸੱਸ ਹੋਵੇ ਤੇ ਚੰਗੀ ਹੋਵੇ, ਨਹੀਂ ਤੇ ਕੰਧ ਉੱਤੇ ਫੋਟੋ ਟੰਗੀ ਹੋਵੇ। ਹੁਣ ਉਹ ਸਾਡੇ ਵਿਆਹੇ ਵਰੇ ਵੀਰ ਹੱਥ ਖੜੇ ਕਰਨ ਜਿਹੜੇ ਆਪਣੀਆਂ ਸੱਸਾਂ ਨੂੰ ਮਾਂ ਵਾਂਗ ਪਿਆਰ ਕਰਦੇ ਆ। ਕਰ ਦੋ, ਕਰ ਦੋ ਹੱਥ ਖੜੇ, ਸਵੇਰੇ ਪਰੌਂਠੇ ਮਿਲ ਜਣੇ ਜੇ। ਹੁਣ ਉਹ ਸਾਡੇ ਵਿਆਹੇ ਵਰੇ ਵੀਰ ਹੱਥ ਖੜੇ ਕਰਨ ਜਿਹੜੇ ਆਪਣੀਆਂ ਵਹੁਟੀਆਂ ਕੋਲੋਂ ਬਿਲਕੁਲ ਨਹੀਂ ਡਰਦੇ। ਵੇਖਿਆ, ਸਰਕਾਰ ਲੱਗ ਗਈ ਆ, ਕਰਤਾ ਨਾ ਹੱਥ ਥੱਲੇ। ਬਾਕੀ ਹੁਣ ਸਵੇਰੇ ਪਤਾ ਲੱਗੂਗਾ ਜਦੋਂ ਅੱਗੋਂ ਚਾਹ ਚੁੱਕੀ। ਚਲੋ, ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਕਹਿੰਦੇ ਨੇ ਕਿ ਹੱਸਦਿਆਂ ਦੇ ਘਰ ਵਸਦੇ। ਸੋ ਹੱਸਣਾ ਖੇਡਣਾ ਮਨ ਕਾ ਚਾਓ। ਔਰ ਲੱਕੀ ਡੀਜੇ ਅੱਜ ਬਹੁਤ ਹੀ ਵਧੀਆ ਫੰਕਸ਼ਨ ਲੈ ਕੇ ਤੁਹਾਡੀ ਸੇਵਾ 'ਚ ਪਹੁੰਚਿਆ ਜੀ। ਔਰ ਲੜਕੇ ਦੇ ਚਾਚਾ ਜੀ, ਲੜਕੇ ਦੇ ਮਾਸੜ ਜੀ, ਲੜਕੇ ਦੇ ਜੀਜਾ ਜੀ, ਲੜਕੇ ਦੇ ਬ੍ਰਦਰ, ਲੜਕੇ ਦੀਆਂ ਭੈਣਾਂ,
ਮੈਂ ਕਿਹਾ ਸ਼ਾਇਰੀ ਪੂਰੀ ਮਾਰਦੇ ਭਾਈ ਹੋਣੀ।
ਭਾਈ ਉਹਨੀ ਸ਼ਾਇਰੀ ਕਾਹਦੀ ਮਾਰਦੇ, ਇਹਦੇ ਘਰ ਚ ਕਲੇਸ਼ ਪਵਾਉਂਦੇ ਆ।
ਮਾਸੀਆਂ, ਚਾਚੀਆਂ, ਭੈਣਾਂ, ਭਾਬੀਆਂ, ਭਰਜਾਈਆਂ, ਸਾਰੇ ਪਰਿਵਾਰ ਨੂੰ ਭੰਗੜੇ ਦਾ ਸੱਦਾ ਦਿੰਦੇ ਆ।
ਕਲੇਸ਼ ਪਵਾਉਣ ਵਾਲੀਆਂ ਸ਼ਾਇਰੀਆਂ ਮਾਰਨ ਦੇ।
ਸੋ ਇੱਕ ਫਿਰ ਤੁਹਾਡੇ ਰੂਬਰੂ ਸਾਡੇ ਸ਼ਹਿਰ ਚ ਵੀ ਗੱਭਰੂ ਬੜੀ।
ਚੱਲੀਏ ਹੁਣ ਫਿਰ, ਰੋਟੀ ਰੋਟੀ ਖਾ ਲਈ ਆ।
ਮਜ਼ਾ ਆ ਰਿਹਾ ਵਾ, ਪਰ ਠੰਡ ਵੀ ਲੱਗ ਰਹੀ ਆ ਆਪਾਂ ਨੂੰ।
ਠੰਡ ਲੱਗਣ ਦੀ ਹੁਣ ਮੈਂ ਮੈਡਮ ਜੀ ਨੂੰ ਪਹਿਲੇ ਘੱਟ ਸ਼ਕੀਨੀ ਮਾਰਨੀ ਸੀ।
ਹਾਂ।
ਪਹਿਲੇ ਘੱਟ ਚ ਕਿੰਨੀ ਮਾਰਨੀ?
ਆਪਣਾ ਨਾਜਾ ਜਿਹੜਾ ਕੀ ਕਹਿੰਦੇ ਨੇ, ਬੋਰ ਹੋ ਗਿਆ ਅੱਜ ਨਾਜਾ, ਕਿਉਂਕਿ ਉਹਦਾ ਕੋਈ ਸਾਥ ਹੀ ਨਹੀਂਗਾ। ਬੋਰ ਹੋ ਗਏ ਹੋ?
ਯੈਲੋ ਮੋਡ ਇਹਦੇ ਚ ਮੈਨੂੰ ਕਰਨਾ ਪੈਣਾ ਸੈੱਟ।
ਬੋਰ ਹੋ ਗਏ ਹੋ? बाबू तो घर पर कहना मेरा बाबू भी घर पर है, मैं बोर हो गया हूँ। चलो फिर बाबू के पास चले, चलो फिर बाबू के चलो चलिए।
ਚਲੋ
ਟਾਈਮ ਵੀ ਵੈਸੇ ਕਾਫੀ ਹੋ ਗਿਆ ਵਾ ਹੁਣ, ਚੱਲੀਏ ਫਿਰ, ਚਲੋ ਚਲੋ ਚਲੋ।
ਚਲੋ।
ਸੋ ਗਾਇਸ, ਹੁਣ ਆਪਾਂ ਘਰ ਪਹੁੰਚ ਚੁੱਕੇ ਹੀ। ਹੁਣ ਥਕਾਵਟ ਥੱਕ ਟੁੱਟ ਕੇ ਬਹਿ ਗਏ ਹਾਂ ਹੁਣ।
ਨਹੀਂ ਨਹੀਂ, ਥਕਾਵਟ ਤੇ ਨਹੀਂ ਇੰਨੀ ਹੋਈ ਕੋਈ।
ਮਤਲਬ ਕਿ
ਇੰਨਾ ਦੂਰ ਦਾ ਸਫ਼ਰ ਨਹੀਂ ਨਾ ਗਏ, ਤਾਂ ਕਰਕੇ ਥਕਾਵਟ ਨਹੀਂ।
ਤੁਹਾਨੂੰ ਨੀ ਲੱਗਣੀ, ਮੈਂ ਥੋੜੀ ਜਿਹੀ ਹੀਲ ਪਾਈ ਕਿ ਮੇਰੇ ਥੋੜੇ ਪੈਰ ਦੁਖਣ ਦੇ ਮੇਰੇ ਬਾਹਰ। ਹਾਂ, ਤੇ ਤੁਹਾਨੂੰ ਮਤਲਬ ਹੋ ਗਿਆ ਇੰਜੋਏ ਪੂਰਾ ਕੀਤਾ?
ਇੰਜੋਏ ਓਕੇ ਹੀ, ਮਜ਼ਾ ਆਇਆ ਪੂਰਾ ਵਿਆਹ 'ਚ।
ਹਾਂ,
ਤੇ ਇੱਕ ਵਾਰੀ ਫੇਰ ਮੇਰੇ ਭਰਾ ਨੂੰ ਵਧਾਈਆਂ, ਹਨਾ, Happy married life.
ਹੈਪੀ ਮੈਰਿਡ life. ਹਾਂ, ਤੁਹਾਨੂੰ ਆਪਣੇ ਚੌਬਰ ਜੀ ਤੇ ਕਹਿੰਦੇ ਅੱਜ ਉਦਾਸ ਹੋ ਗਿਆ, ਕਹਿੰਦੇ ਅੱਜ ਬੂਹੇ ਵੱਲ ਵੇਖੀ ਜਾਂਦੇ ਸੀ, ਉਦਾਸ ਹੋ ਗਏ ਸੀ।
ਹਾਂ,
ਹੇ ਏ ਏ ਹਾਂ।
ਬਾਕੀ ਵਧੀਆ ਸੀ, ਬਹੁਤ ਸੋਹਣਾ ਸੀ ਪ੍ਰੋਗਰਾਮ, ਵਧੀਆ ਅਰੇਂਜਮੈਂਟ ਕੀਤਾ ਸੀ, ਵਧੀਆ ਸੀ ਮਾਹੌਲ ਚਾਲ। ਤੇ ਹੋਪ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਵੇਗਾ।
ਹਾਂ, ਤਾਂ ਇੱਥੇ ਅਸੀਂ ਕਰਦੇ ਹਾਂ ਵਲੌਗ ਦਾ, ਕਰ ਦਈਏ ਫਿਰ ਐਂਡ?
ਐਂਡ ਕਰਨਾ ਹੀ ਪੈਣਾ।
ਕਰ ਦਈਏ?
ਹਾਂਜੀ।
ਚਲੋ ਇੱਥੇ ਅਸੀਂ ਕਰਦੇ ਹਾਂ ਫਿਰ ਵਲੌਗ the and. I hope ਸਾਡੇ ਨਾਲ ਤੁਸੀਂ ਵੀ ਵਿਆਹ ਜਿਹੜਾ ਇੰਜੋਏ ਕੀਤਾ ਹੋਊਗਾ। ਤੋ ਵਲੌਗ ਨੂੰ ਜਲਦੀ ਜਲਦੀ ਲਾਈਕ।
ਨੀ ਫੜਾਉਂਦੀ ਤੂੰ ਹੱਥ ਨਹੀਂ ਛਡਾਉਂਦੀ, ਪਤਾ ਚਾਹੁੰਦੀ ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾ ਹੁਣ ਕਹਿੰਦੀ ਫਿਰੇ ਨੀਂਦ ਨਹੀਂ ਆਉਂਦੀ।